ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਸਾਡੇ ਦੇਸ਼ ਦਾ ਭਵਿੱਖ ਨੇ ਜਿਹੜੇ ਉਹ ਦੇਸ਼ ਦੇ ਖਿਡਾਰੀ ਹੁੰਦੇ ਨੇ। ਜੇਕਰ ਖਿਡਾਰੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਏ, ਤੁਸੀਂ ਖੁਦ ਸੋਚੋ ਸਾਡਾ ਦੇਸ਼ ਦੂਜੇ ਦੇਸ਼ਾਂ ਦੇ ਸਾਹਮਣੇ ਜਾ ਕੇ ਆਪਣੇ ਆਪ ਨੂੰ ਕੀ ਰਿਪਰੈਜ਼ੈਂਟ ਕਰੇਗਾ? ਤਾਂ ਬਿਲਕੁਲ ਅਜਿਹਾ ਹੀ ਹੋਇਆ ਰਾਧਿਕਾ ਦੇ ਨਾਲ, ਜੋ ਕਿ ਟੈਨਿਸ ਦੀ ਪਲੇਅਰ ਸੀ। ਉਸ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਹੱਤਿਆ ਵੀ ਕਿਸੇ ਬੇਗਾਨੇ ਵੱਲੋਂ ਤੇ ਨਹੀਂ ਕੀਤੀ ਗਈ ਹੈ, ਸਗੋਂ ਉਸ ਦੇ ਆਪਣੇ ਪਿਤਾ ਵੱਲੋਂ ਕੀਤੀ ਗਈ। ਤਾਂ ਬਿਲਕੁਲ ਜਾਣਕਾਰੀ ਦੇ ਦਿੰਦੇ ਹਾਂ ਕਿ ਟੈਨਿਸ ਪਲੇਅਰ ਰਾਧਿਕਾ, ਜੋ ਕਿ ਅਕੈਡਮੀ ਚਲਾਉਂਦੀ ਸੀ, ਬੱਚਿਆਂ ਨੂੰ ਕੋਚਿੰਗ ਦਿੰਦੀ ਸੀ, ਔਰ ਉਸਦੇ ਪਿਤਾ ਦੇ ਵੱਲੋਂ ਉਸਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਦਰਅਸਲ ਕਿਚਨ ਦੇ ਵਿੱਚ ਉਹ ਕੰਮ ਕਰ ਰਹੀ ਸੀ ਕਿ ਅਚਾਨਕ ਉਸਦਾ ਪਿਤਾ ਆਉਂਦਾ ਹੈ ਤੇ ਉਸਦੇ ਤਾਬੜਤੋੜ ਫਾਇਰਿੰਗ ਕਰਦਾ ਹੈ ਤੇ ਮੌਕੇ ਤੇ ਉਸਦੀ ਮੌਤ ਹੋ ਜਾਂਦੀ ਹੈ। ਫਿਲਹਾਲ ਇਸ ਦੇ ਪਿੱਛੇ ਕੀ ਕਾਰਨ ਹੈ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ, ਉਸ ਤੁਸੀਂ ਸੁਣ ਕੇ ਜ਼ਰੂਰ ਹੈਰਾਨ ਹੋਵੋਗੇ। ਦਰਅਸਲ ਜਦੋਂ ਉਸਦਾ ਪਿਤਾ ਪਿੰਡ ਦੇ ਵਿੱਚੋਂ ਗੁਜ਼ਰਦਾ ਸੀ ਤਾਂ ਆਮ ਉਸ ਨੂੰ ਗੱਲਾਂ ਜਿਹੜੀਆਂ ਸੁਣਨ ਨੂੰ ਮਿਲਦੀਆਂ ਸੀ, ਉਹ ਇਹ ਸੀ ਕਿ ਤੂੰ ਤਾਂ ਕੋਈ ਕੰਮ ਨਹੀਂ ਕਰਦਾ, ਤੂੰ ਆਪਣੀ ਲੜਕੀ ਦੇ ਸਿਰ ਤੇ ਘਰ ਚਲਾਉਣਾ ਹੈ, ਤੇਰੀ ਲੜਕੀ ਅਕੈਡਮੀ ਚਲਾਉਂਦੀ ਹੈ, ਜਿਸ ਦੇ ਕਰਕੇ ਤੇਰੇ ਘਰ ਦਾ ਗੁਜ਼ਾਰਾ ਵਧੀਆ ਚੱਲਦਾ। ਸੋ ਲੋਕਾਂ ਦੇ ਤਾਨਿਆਂ ਮਿਹਣਿਆਂ ਤੋਂ ਅੱਕ ਕੇ ਉਸਨੇ ਆਪਣੀ ਲੜਕੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਰਾਧਿਕਾ ਨੇ ਕਿਹਾ ਕਿ ਉਹ ਟੈਨਿਸ ਦੀ ਕੋਚਿੰਗ ਦੇਣੀ ਬੰਦ ਨਹੀਂ ਕਰੇਗੀ, ਭਾਵ ਅਕੈਡਮੀ ਹੈ ਜਿਹੜੀ ਉਹ ਬੰਦ ਨਹੀਂ ਕਰੇਗੀ, ਕਿਉਂਕਿ ਉਹ ਇੱਕ ਇੰਟਰਨੈਸ਼ਨਲ ਪਲੇਅਰ ਸੀ। ਸੱਟ ਲੱਗਣ ਦੇ ਕਾਰਨ ਉਹ ਅੱਗੇ ਨਹੀਂ ਵੱਧ ਸਕੀ, ਪਰ ਉਸਨੇ ਮਿੱਥ ਲਿਆ ਸੀ ਕਿ ਉਹ ਹੋਰ ਪਲੇਅਰਸ ਨੂੰ ਕੋਚਿੰਗ ਦੇਗੀ ਤੇ ਉਹਨਾਂ ਨੂੰ ਇੰਟਰਨੈਸ਼ਨਲ ਪਲੇਅਰ ਤੱਕ ਜ਼ਰੂਰ ਜਿਹੜਾ ਉਹਨਾਂ ਨੂੰ ਬਣਾ ਦੇਵੇਗੀ। ਪਰ ਦੱਸ ਦਈਏ ਕਿ ਉਸਨੇ ਬਹੁਤ ਸਾਰੇ ਅਜਿਹੇ ਖਿਡਾਰੀਆਂ ਨੂੰ ਕੋਚਿੰਗ ਦਿੱਤੀ ਜਿਹੜੇ ਬਹੁਤ ਅੱਗੇ ਵਧੇ ਨੇ। ਪਰ ਰਾਧਿਕਾ ਦੇ ਪਿਤਾ ਨੇ ਜਦੋਂ ਉਸਨੂੰ ਸਮਝਾਇਆ ਤਾਂ ਰਾਧਿਕਾ ਨੇ ਸਿੱਧੇ ਤੌਰ ਤੇ ਮਨਾ ਕਰ ਦਿੱਤਾ। ਇਸ ਦੇ ਬਾਅਦ ਪਿਤਾ ਨੇ ਅੱਕ ਕੇ ਆਪਣੀ ਹੀ ਲੜਕੀ ਦੇ ਫਾਇਰਿੰਗ ਕਰ ਦਿੱਤੀ, ਗੋਲੀਆਂ ਚਲਾ ਦਿੱਤੀਆਂ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਸਗੋਂ ਪੰਜ ਗੋਲੀਆਂ ਜਿਹੜੀਆਂ ਰਾਧਿਕਾ ਦੇ ਮਾਰੀਆਂ ਜਾਂਦੀਆਂ ਨੇ ਤੇ ਰਾਧਿਕਾ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਖੁਦ ਆਪਣੀ ਲੜਕੀ ਦੀ ਲਾਸ਼ ਦੇ ਕੋਲ ਉਹ ਬੈਠ ਜਾਂਦਾ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਮੁਲਜ਼ਮ ਪਿਤਾ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਤੇ ਉਸ ਦਾ ਲਾਇਸੈਂਸੀ ਰਿਵਾਲਵਰ ਹੈ ਜਿਹੜਾ ਉਹ ਵੀ ਜ਼ਬਤ ਕਰ ਲਿਆ ਗਿਆ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਸਾਡੇ ਦੇਸ਼ ਦਾ ਭਵਿੱਖ ਨੇ ਜਿਹੜੇ ਉਹ ਦੇਸ਼ ਦੇ ਖਿਡਾਰੀ ਹੁੰਦੇ ਨੇ। ਜੇਕਰ ਖਿਡਾਰੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਏ, ਤੁਸੀਂ ਖੁਦ ਸੋਚੋ ਸਾਡਾ ਦੇਸ਼ ਦੂਜੇ ਦੇਸ਼ਾਂ ਦੇ ਸਾਹਮਣੇ ਜਾ ਕੇ ਆਪਣੇ ਆਪ ਨੂੰ ਕੀ ਰਿਪਰੈਜ਼ੈਂਟ ਕਰੇਗਾ? ਤਾਂ ਬਿਲਕੁਲ ਅਜਿਹਾ ਹੀ ਹੋਇਆ ਰਾਧਿਕਾ ਦੇ ਨਾਲ, ਜੋ ਕਿ ਟੈਨਿਸ ਦੀ ਪਲੇਅਰ ਸੀ। ਉਸ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਹੱਤਿਆ ਵੀ ਕਿਸੇ ਬੇਗਾਨੇ ਵੱਲੋਂ ਤੇ ਨਹੀਂ ਕੀਤੀ ਗਈ ਹੈ, ਸਗੋਂ ਉਸ ਦੇ ਆਪਣੇ ਪਿਤਾ ਵੱਲੋਂ ਕੀਤੀ ਗਈ। ਤਾਂ ਬਿਲਕੁਲ ਜਾਣਕਾਰੀ ਦੇ ਦਿੰਦੇ ਹਾਂ ਕਿ ਟੈਨਿਸ ਪਲੇਅਰ ਰਾਧਿਕਾ, ਜੋ ਕਿ ਅਕੈਡਮੀ ਚਲਾਉਂਦੀ ਸੀ, ਬੱਚਿਆਂ ਨੂੰ ਕੋਚਿੰਗ ਦਿੰਦੀ ਸੀ, ਔਰ ਉਸਦੇ ਪਿਤਾ ਦੇ ਵੱਲੋਂ ਉਸਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਦਰਅਸਲ ਕਿਚਨ ਦੇ ਵਿੱਚ ਉਹ ਕੰਮ ਕਰ ਰਹੀ ਸੀ ਕਿ ਅਚਾਨਕ ਉਸਦਾ ਪਿਤਾ ਆਉਂਦਾ ਹੈ ਤੇ ਉਸਦੇ ਤਾਬੜਤੋੜ ਫਾਇਰਿੰਗ ਕਰਦਾ ਹੈ ਤੇ ਮੌਕੇ ਤੇ ਉਸਦੀ ਮੌਤ ਹੋ ਜਾਂਦੀ ਹੈ। ਫਿਲਹਾਲ ਇਸ ਦੇ ਪਿੱਛੇ ਕੀ ਕਾਰਨ ਹੈ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ, ਤੁਸੀਂ ਸੁਣ ਕੇ ਜ਼ਰੂਰ ਹੈਰਾਨ ਹੋਵੋਗੇ।
ਦਰਅਸਲ ਜਦੋਂ ਉਸ ਦਾ ਪਿਤਾ ਪਿੰਡ ਦੇ ਵਿੱਚੋਂ ਗੁਜ਼ਰਦਾ ਸੀ ਤਾਂ ਆਮ ਉਸ ਨੂੰ ਗੱਲਾਂ ਜਿਹੜੀਆਂ ਸੁਣਨ ਨੂੰ ਮਿਲਦੀਆਂ ਸੀ, ਉਹ ਇਹ ਸੀ ਕਿ ਤੂੰ ਤਾਂ ਕੋਈ ਕੰਮ ਨਹੀਂ ਕਰਦਾ, ਤੂੰ ਆਪਣੀ ਲੜਕੀ ਦੇ ਸਿਰ ਤੇ ਘਰ ਚਲਾਉਣਾ ਹੈ, ਤੇਰੀ ਲੜਕੀ ਅਕੈਡਮੀ ਚਲਾਉਂਦੀ ਹੈ, ਜਿਸ ਦੇ ਕਰਕੇ ਤੇਰੇ ਘਰ ਦਾ ਗੁਜ਼ਾਰਾ ਵਧੀਆ ਚੱਲਦਾ ਹੈ। ਸੋ ਲੋਕਾਂ ਦੇ ਤਾਨਿਆਂ ਮਿਹਣਿਆਂ ਤੋਂ ਅੱਕ ਕੇ ਉਸਨੇ ਆਪਣੀ ਲੜਕੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਅ, ਪਰ ਰਾਧਿਕਾ ਨੇ ਕਿਹਾ ਕਿ ਉਹ ਟੈਨਿਸ ਦੀ ਕੋਚਿੰਗ ਦੇਣੀ ਬੰਦ ਨਹੀਂ ਕਰੇਗੀ, ਭਾਵ ਅਕੈਡਮੀ ਹੈ ਜਿਹੜੀ ਉਹ ਬੰਦ ਨਹੀਂ ਕਰੇਗੀ, ਕਿਉਂਕਿ ਉਹ ਇੱਕ ਇੰਟਰਨੈਸ਼ਨਲ ਪਲੇਅਰ ਸੀ। ਸੱਟ ਲੱਗਣ ਦੇ ਕਾਰਨ ਉਹ ਅੱਗੇ ਨਹੀਂ ਵੱਧ ਸਕੀ, ਪਰ ਉਸਨੇ ਮਿੱਥ ਲਿਆ ਸੀ ਕਿ ਉਹ ਹੋਰ ਪਲੇਅਰਸ ਨੂੰ ਕੋਚਿੰਗ ਦੇਗੀ ਤੇ ਉਹਨਾਂ ਨੂੰ ਇੰਟਰਨੈਸ਼ਨਲ ਪਲੇਅਰ ਤੱਕ ਅ, ਜ਼ਰੂਰ ਜਿਹੜਾ ਉਹਨਾਂ ਨੂੰ ਬਣਾ ਦੇਵੇਗੀ। ਪਰ ਦੱਸ ਦਈਏ ਕਿ ਉਸਨੇ ਬਹੁਤ ਸਾਰੇ ਅਜਿਹੇ ਖਿਡਾਰੀਆਂ ਨੂੰ ਕੋਚਿੰਗ ਦਿੱਤੀ ਜਿਹੜੇ ਬਹੁਤ ਅੱਗੇ ਵਧੇ ਨੇ। ਅ, ਪਰ ਰਾਧਿਕਾ ਦੇ ਪਿਤਾ ਨੇ ਜਦੋਂ ਉਸ ਨੂੰ ਸਮਝਾਇਆ ਤਾਂ ਰਾਧਿਕਾ ਨੇ ਸਿੱਧੇ ਤੌਰ ਤੇ ਮਨਾ ਕਰ ਦਿੱਤਾ। ਇਸ ਦੇ ਬਾਅਦ ਪਿਤਾ ਨੇ ਅੱਕ ਕੇ ਆਪਣੀ ਹੀ ਲੜਕੀ ਦੇ ਫਾਇਰਿੰਗ ਕਰ ਦਿੱਤੀ, ਗੋਲੀਆਂ ਚਲਾ ਦਿੱਤੀਆਂ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਸਗੋਂ ਪੰਜ ਗੋਲੀਆਂ ਜਿਹੜੀਆਂ ਰਾਧਿਕਾ ਦੇ ਮਾਰੀਆਂ ਜਾਂਦੀਆਂ ਨੇ ਤੇ ਰਾਧਿਕਾ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਖੁਦ ਆਪਣੀ ਲੜਕੀ ਦੀ ਲਾਸ਼ ਦੇ ਕੋਲ ਉਹ ਬੈਠ ਜਾਂਦਾ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਮੁਲਜ਼ਮ ਪਿਤਾ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਉਸ ਦਾ ਲਾਇਸੈਂਸੀ ਰਿਵਾਲਵਰ ਹੈ ਜਿਹੜਾ ਉਹ ਵੀ ਜ਼ਬਤ ਕਰ ਲਿਆ ਗਿਆ ਹੈ।